ਸਫਾਈ ਮੁਲਾਜ਼ਮਾਂ ਨੇ ਥਾਣੇ ਦੇ ਗੇਟ ਅੱਗੇ ਕੂੜੇ ਦੇ ਢੇਰ ਲਾ ਦਿੱਤੇ। ਮੁਲਾਜ਼ਮਾਂ ਨੇ ਕੂੜੇ ਦੇ ਟਰੱਕ ਭਰ ਕੇ ਲਿਆਂਦੇ ਅਤੇ ਥਾਣੇ ਦੇ ਅੱਗੇ ਢੇਰੀ ਕਰ ਦਿੱਤੇ। ਇੰਨਾ ਹੀ ਨਹੀਂ, ਕੂੜੇ ਨੂੰ ਜੇਸੀਬੀ ਨਾਲ ਥਾਣੇ ਦੇ ਅੰਦਰ ਸੁੱਟ ਦਿੱਤਾ ਗਿਆ, ਜਿਸ ਕਾਰਨ ਥਾਣੇ ਦਾ ਪੂਰਾ ਗੇਟ ਪੂਰੀ ਤਰ੍ਹਾਂ ਬਲੌਕ ਹੋ ਗਿਆ। ਇਸ ਦੌਰਾਨ ਸਫਾਈ ਮੁਲਾਜ਼ਮਾਂ ਨੇ ਥਾਣੇ ਬਾਹਰ ਬੈਠ ਕੇ ਨਾਅਰੇਬਾਜ਼ੀ ਵੀ ਕੀਤੀ।
ਕਰੋ ਸਿਆਪਾ।
ਤੇ ਗੁਰਦਾਸਪੁਰ ਦੇ ਨਗਰ ਕੌਂਸਲ ਅਧਿਕਾਰੀ ਦੇ ਘਰ ਬਾਹਰ ਭੰਨਤੋੜ ਕੀਤੀ ਗਈ, ਜਿਸ ਤੋਂ ਖਫਾ ਸਫਾਈ ਕਰਮਚਾਰੀਆਂ ਨੇ ਕੂੜੇ ਦੇ ਢੇਰ ਲਗਾ ਕੇ ਥਾਣੇ ਦਾ ਬੂਹਾ ਬੰਦ ਕਰ ਦਿੱਤਾ। ਦਰਅਸਲ ਮਾਮਲਾ ਨਗਰ ਕੌਂਸਲ ਦੇ ਸੁਪਰੀਡੈਂਟ ਅਸ਼ੋਕ ਕੁਮਾਰ ਦੇ ਘਰ ਬਾਹਰ ਇੱਕ ਵਿਅਕਤੀ ਵੱਲੋਂ ਭੰਨਤੋੜ ਕਰਨ ਦਾ ਹੈ। ਇਲਜ਼ਾਮ ਹੈ ਕਿ ਪੀੜਤ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਸੀ, ਪਰ ਪੁਲਿਸ ਨੇ ਮੁਲਜ਼ਮਾਂ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ।
ਛੇ ਤਰੀਕ ਦਾ ਵਾਕਾ, ਮੈਂ ਮੇਰੇ ਫਾਦਰ ਤੇ ਮਦਰ, ਮੈਂ ਉਹਨਾਂ ਨੂੰ ਹਸਪੀਟਲ ਤੋਂ ਲੈ ਕੇ ਘਰ ਆਇਆ ਸੀ। ਇਨ ਬਿਟਵੀਨ ਹੀ ਇਹ ਜ਼ਿਆਦਾ ਸਾਰੇ ਸਾਡੇ ਦਫ਼ਤਰ ਨੂੰ ਪਤਾ ਵੀ ਉਹ ਜ਼ਿਆਦਾ ਉਹਨਾਂ ਦੀ ਏਜ ਜ਼ਿਆਦਾ ਆ ਤੇ ਉਹਨਾਂ ਦੇ ਲਈ ਮੈਨੂੰ ਤਕਰੀਬਨ ਜਾਣਾ ਪੈਂਦਾ ਰਾਤ ਬਰਾਤ ਵੀ। ਪਰ ਜਦੋਂ ਮੈਂ ਉੱਥੇ ਘਰ ਦੇ ਵਿੱਚ ਗਿਆਰਾਂ
ਜਿਨ੍ਹਾਂ ਨੇ ਮੋਦੀ ਦੇ ਲਾਏ ਤੇ ਬੈਰੀਕੇਡ ਤੋੜਤੇ ਆ, ਤੇ ਆਹ ਕੀ ਚੀਜ਼ ਹੈਗੀ ਆ?
ਗਿਆਰਾਂ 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 ਵਜੇ ਇੱਕ ਬੰਦਾ ਆਉਂਦਾ, ਇੱਕ ਬੰਦਾ ਆਉਂਦਾ ਗਿਆਰਾਂ ਵਜੇ ਆ ਕੇ ਵੀਡੀਓ ਦੇ ਵਿੱਚ ਗੱਲਬਾਤ ਕਰਦਾ, ਬੰਦਿਆਂ ਨੂੰ ਪੁੱਛਦਾ, ਮੇਰੇ ਸਾਹਮਣੇ ਗੁਆਂਢੀਆਂ ਦੇ ਉਹਨਾਂ ਦੇ ਉਹਨਾਂ ਨੂੰ ਥ੍ਰੈਟ ਕੀਤਾ ਜਾਂਦਾ, ਮੇਰੀ ਗੱਡੀ ਨੂੰ ਡੈਮੇਜ ਕੀਤਾ, ਉਹਦੇ ਵਿੱਚ ਅਹਿਮ ਮੇਰੇ ਜਿਹੜੇ ਡਾਕੂਮੈਂਟ ਉਹਨਾਂ ਨੂੰ ਡੈਮੇਜ ਕੀਤਾ ਗਿਆ।
ਟਿਕੇ ਰਹੋ ਰਮਾਨੇ ਜਿੱਥੇ ਹੈਗੇ।
ਇੰਨਾ ਜ਼ਿਆਦਾ ਮਤਲਬ ਉਹਨਾਂ ਦਹਿਸ਼ਤਗਰਦ ਦਾ ਮਾਹੌਲ ਵੀ ਅਸੀਂ ਸਾਰਾ ਪਰਿਵਾਰ ਜਿਹੜਾ, ਮੇਰੇ ਬੱਚੇ ਤੱਕ ਜਿਹੜੇ ਆ ਇਸ ਵਕਤ ਵੀ ਉਹ ਪੂਰੇ ਉਹ ਆ ਡਿਪਰੈਸ਼ਨ ਚ ਆ ਚਲ ਗਿਆ। ਕਿਉਂ? ਮੇਰਾ ਕੀ ਗਲਤੀ ਹੈ ਜੀ?
ਕੀ ਮੈਂ ਸਰਕਾਰ ਦਾ ਕੰਮ ਕਰਨਾ ਤਾਂ ਕਰਕੇ? ਕੀ ਮੈਂ ਐਪਲੀਕੇਸ਼ਨ ਦਿੱਤੀ, ਉੱਤੇ ਕਾਰਵਾਈ ਨਹੀਂ ਹੋਣੀ?
ਪੀੜਤ ਦਾ ਇਲਜ਼ਾਮ ਹੈ ਕਿ ਪੁਲਿਸ ਉਹਨਾਂ ਤੇ ਰਾਜ਼ੀਨਾਮੇ ਲਈ ਦਬਾਅ ਬਣਾ ਰਹੀ ਹੈ, ਜਦਕਿ ਪੀੜਤ ਨਗਰ ਕੌਂਸਲ ਅਧਿਕਾਰੀ ਨੇ ਆਪਣੇ ਲਈ ਸਿਕਿਉਰਿਟੀ ਦੀ ਮੰਗ ਕੀਤੀ।
ਵੇਖੋ ਜੀ, ਕਿਸੇ ਵੀ ਚੀਜ਼ ਦੇ ਹੱਦ ਹੁੰਦੀ ਆ। ਪੰਜ ਦਿਨ, ਛੇ ਦਿਨ ਵੇਟ ਕੀਤੀ ਵੀ ਚਲੋ ਅੱਜ ਵੀ, ਕੱਲ ਵੀ, ਅੱਜ ਵੀ ਕਿਤੇ ਨਾ ਕਿਤੇ ਕਿਤੇ ਨਾ ਕੋਈ ਸੁਣਵਾਈ ਹੋਊਗੀ, ਪਰ ਕੋਈ ਸੁਣਵਾਈ ਨਹੀਂ।
ਆਇਡੈਂਟੀਫਾਈ ਹੋਇਆ ਪਿਆ ਬੰਦਾ ਹੈ ਕੌਣ ਵਾ, ਕਿੱਥੋਂ ਦਾ ਹੈ ਰਹਿਣ ਵਾਲਾ?
ਬਿਲਕੁਲ ਜੀ, ਇਹ ਵੀਡੀਓ ਦੇ ਵਿੱਚ ਆ ਜੀ, ਉਹਦੇ ਵਿੱਚ ਦੂਜੀ ਰਾਏ ਕੋਈ ਨਹੀਂ ਜੀ।
ਕੌਣ ਹੈ ਬੰਦਾ ਇਹ?
ਇਹ ਇਹਦੇ ਵਿੱਚ ਵੀਡੀਓ ਦੇ ਵਿੱਚ ਹੁਣ ਬਾਕੀ ਚੀਜ਼ ਜਿਹੜੇ ਪੁਲਿਸ ਦਾ ਕੰਮ ਆ ਵੈਰੀਫਾਈ ਕਰੇ ਵੀ ਕਿਹੜਾ ਬੰਦਾ ਕਿਹੜਾ ਨਹੀਂ, ਉਹਦਾ ਨਾਂ ਕੀ, ਉਹਦੇ ਪਿਓ ਦਾ ਨਾਂ ਕੀ ਹੈ, ਬਾਕੀ ਚੀਜ਼ਾਂ ਉਹ ਵੈਰੀਫਾਈ ਕਰੇ।
ਜਿਸ ਤਰ੍ਹਾਂ ਪੁਲਿਸ ਕਹਿ ਰਹੀ ਹੈ ਵੀ ਇਹਨਾਂ ਨਾਲ ਸਮਝੌਤਾ ਕਰ ਲਓ, ਰਾਜੀਨਾਮਾ ਕਰ ਲਓ, ਇਹਦਾ ਮਤਲਬ ਪੁਲਿਸ ਨੂੰ ਪਤਾ ਬੰਦਾ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈਗਾ?
ਮੇਰੇ ਹਿਸਾਬ ਨਾਲ ਤਾਂ ਪਤਾ ਹੋਊਗਾ ਜੀ।
ਕੀ ਕਹਿੰਦੀ ਪੁਲਿਸ ਹੁਣ?
ਅਜੇ ਤੱਕ ਕੋਈ ਗੱਲ ਨਹੀਂ ਜੀ। ਮੈਂ ਈਵਨ ਦਨ ਮੈਂ ਤਿੰਨ ਵਾਰੀ ਵੀ ਆਇਆ, ਆਪ ਖੁਦ ਆਇਆ, ਮੇਰੇ ਨਾਲ ਸਟਾਫ ਆਇਆ। ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿਣਾ ਪੁਲਿਸ ਪ੍ਰਸ਼ਾਸਨ ਨੂੰ, ਪਹਿਲਾਂ ਸਿਕਿਉਰਿਟੀ ਪ੍ਰੋਵਾਈਡ ਕਰੋ ਮੈਨੂੰ।
ਜਿਹੜਾ ਅੱਜ ਤੁਸੀਂ ਕੂੜਾ ਵੀ ਬਾਹਰ ਅ, ਥਾਣੇ ਦੇ ਬਾਹਰ ਲਾਇਆ।
ਵੇਖੋ ਜੀ, ਇਹ ਜਦੋਂ ਤੁਸੀਂ ਕਿਸੇ ਬੰਦੇ ਨੂੰ ਨਿਆਂ ਨਹੀਂ ਮਿਲੂਗਾ ਤਾਂ ਕੀ ਕਰੂਗਾ ਜੀ? ਕਿੱਧਰ ਜਾਊਗਾ ਬੰਦਾ? ਕਿੱਥੇ ਰੋਣਾ ਰੋਵੇ ਆਪਣਾ?
ਲੱਗਦਾ ਵੀ ਜਿਸ- ਜਿਸ ਤਰ੍ਹਾਂ ਇੱਕ ਅਫਸਰ ਸੇਫ ਨਹੀਂ ਹੈਗਾ ਤੇ ਬਾਕੀ ਦਾ ਕੀ?
ਬਿਲਕੁਲ ਜੀ, ਬਿਲਕੁਲ।
ਹੁਣ ਤੁਹਾਡੀ ਕੀ ਮੰਗ ਹੈ?
ਮੇਰੀ ਸਭ ਤੋਂ ਪਹਿਲੀ ਮੰਗ ਆ, ਮੈਨੂੰ ਸਿਕਿਉਰਿਟੀ ਪ੍ਰੋਵਾਈਡ ਕਰੋ। ਸੈਕੰਡ ਜਿਹੜਾ ਆ, ਜੋ ਕਾਨੂੰਨੀ ਕਾਰਵਾਈ ਉਹ ਕਰੋ।
ਤੇ ਹਮਲਾ ਕਰਨ ਵਾਲਾ ਵਿਅਕਤੀ ਵਕੀਲ ਦੱਸਿਆ ਜਾ ਰਿਹਾ ਹੈ। ਹਾਲਾਂਕਿ ਉਸ ਵੱਲੋਂ ਨਗਰ ਕੌਂਸਲ ਅਧਿਕਾਰੀ ਦੇ ਘਰ ਬਾਹਰ ਭੰਨ ਤੋੜ ਕਿਉਂ ਕੀਤੀ ਗਈ, ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਉਧਰ ਨਗਰ ਕੌਂਸਲ ਮੁਲਾਜ਼ਮਾਂ ਨੇ ਚੇਤਾਵਨੀ ਦਿੱਤੀ ਕਿ ਜਦੋਂ ਤੱਕ ਮੁਲਜ਼ਮ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਹਨਾਂ ਦਾ ਧਰਨਾ ਜਾਰੀ ਰਹੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.